ਤੇ ਚੰਗਾ ਦੁੱਧ ਦੇ ਦਿੰਦੀ ਆ। ਜਿਹੜੇ ਭਰਾ ਚੰਗੀ ਮੈਂਹ ਰੱਖਣ ਦੇ ਸ਼ੌਕੀਨ ਆ, ਉਹਨਾਂ ਨੂੰ ਇੱਕ ਵਾਰੀ ਦੱਸ ਦਵਾਂ ਵੀ ਨੀਲੀ ਰਾਵੀ ਨਾਲ ਜਿਹੜੇ ਜੁੜੇ ਹੋਏ ਆ, ਇਹ ਕੌਰ ਸਾਹਿਬ ਵਾਲੇ ਰਵੇ ਦੇ ਵਿੱਚੋਂ ਮੈਂਹ ਆ। ਭੈਣ ਆ ਗਈ ਹੈ। ਇਹ ਪਹਿਲੇ ਸੂਏ ਕਿੰਨਾ ਦੁੱਧ ਦੇਗੀ ਬਾਈ?
ਇਹ ਵੀ ਬਾਈ ਇਹ 17-18 ਕਿਲੋ ਦੇਗੀ ਜੀ ਇਹ।
ਕਿਆ ਬਾਤ ਆ ਬਾਈ। ਤੇ ਉਹ ਪਰਲੀ ਆ ਵੇਖੋ ਬਾਈ, ਇਹ ਹੁੰਦੀ ਆ ਜੇ ਮਾਂ ਚੰਗੀ ਆ ਨਾ ਬਾਈ, ਤੇ ਬੱਚਾ ਚੰਗਾ ਪੈਦਾ ਹੋਊਗਾ ਹੀ ਹੋਊਗਾ। ਮੰਨ ਲਓ ਕਹਿੰਦੇ ਹੁੰਦੇ ਆ ਨਾ, ਮੰਨ ਲਓ ਲੇਵਾ ਵੇਖੋ ਬਾਈ ਕੇਰਾਂ ਦੀ, ਆਹ ਚੀਜ਼ ਆ ਬਾਈ, ਕੌਰ ਸਾਹਿਬ ਵਾਲਾ ਰਵਾ ਕਿਹੜੇ ਪੌਦੇ ਤੇ ਦੁੱਧ ਕਿੰਨਾ ਦੇ ਦਿੰਦੀ ਆ ਬਾਈ ਇਹ?
ਦੁੱਧ ਇਹ ਵੀਰੇ ਆਪਣੇ ਇੱਥੇ 17-18 ਲੀਟਰ ਦਿੰਦੀ ਹੈ ਜੀ ਆਪਣੇ।
ਪੀਸ ਚੀਜ਼ ਆ ਵੀ ਤੁਸੀਂ ਮੰਨ ਲਓ ਇਹ ਗੱਲ ਨਹੀਂ ਹੈਗੀ ਵੀ ਤੁਸੀਂ ਤੁਹਾਡੇ ਪੈਸੇ ਲਾਤੇ ਤੇ ਗਵਾਂਢੀ ਵੇਖਣਗੇ ਉੱਤੋਂ ਦੀ ਆ ਕੇ ਤੇ ਕਹਿਣਗੇ ਕੀ ਲੈ ਆਏ ਲਾ ਕੇ। ਗਵਾਂਢੀ ਇਹ ਗੱਲ ਜ਼ਰੂਰ ਕਹਿਣਗੇ ਵੀ ਵਾਕਈ ਤੋਹਫਾ ਲੱਭ ਕੇ ਲਿਆਂਦਾ ਬਾਈ। ਤੇ ਬਾਕੀ ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ ਢੁੱਡੀ। ਢੁੱਡੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਜਦੋਂ ਤੁਸੀਂ ਮੰਡ ਵਾਲੇ ਤੋਂ ਢੁੱਡੀ ਦੇ ਪਿੰਡ ਦੇ ਵਿੱਚ ਐਂਟਰੀ ਕਰੋਗੇ ਨਾ ਮਿੱਤਰੋ, ਤਾਂ ਸੂਆ ਆਉਂਦਾ ਵਾ। ਜਿਹੜੇ ਪਾਸਿਓਂ ਸੂਆ ਵਗਣਾ ਸ਼ੁਰੂ ਹੁੰਦਾ ਹੁੰਦਾ ਪਾਣੀ, ਚੜ੍ਹਦੇ ਵਾਲੇ ਪਾਸੇ ਨੂੰ ਤੁਸੀਂ ਮਿੱਤਰੋ ਕੱਚੀ ਪਹੀ ਮਿਲੂਗੀ ਤੇ ਜਦੋਂ ਤੁਸੀਂ ਮੁੜੋਗੇ ਦੋ ਪਹੀਆਂ ਬਣ ਜਾਣਗੀਆਂ, ਇੱਕ ਇੱਟਾਂ ਵਾਲੀ ਤੇ ਇੱਕ ਬਿਲਕੁਲ ਸੂਏ ਦੇ ਨਾਲ ਨਾਲ। ਉਹ ਸੂਏ ਦੇ ਨਾਲ ਨਾਲ ਆ ਕੇ ਤੁਸੀਂ 800 ਮੀਟਰ ਬਣੀ ਕਹਿਣ ਤੋਂ ਭਾਵ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ, ਤੁਹਾਨੂੰ ਉੱਤੇ ਸੂਏ ਦੇ ਵੀਰ ਹੋਣਿਆਂ ਦੀ ਕੋਠੀ ਮਿਲ ਜੂਗੀ ਬਾਈ ਬਣੀ। ਬਾਈ ਹੁਣਾਂ ਦੇ ਘਰੇ ਮੈਂ ਮੌਜੂਦ ਹਾਂ। ਬਾਈ ਦਾ ਨਾਮ ਹੈਗਾ ਵਾ ਰਘਵੀਰ ਸਿੰਘ ਹੈ ਨਾ?
ਹਰਵੀਰ ਸਿੰਘ।
ਰਣਵੀਰ ਸਿੰਘ?
ਹਰਵੀਰ।
ਹਰਵੀਰ ਸਿੰਘ। ਤੇ ਸਨ ਆਫ ਅਵਤਾਰ ਸਿੰਘ?
ਨਹੀਂ, ਦਰਸ਼ਨ ਸਿੰਘ।
ਦਰਸ਼ਨ ਸਿੰਘ ਸੇਖੋਂ।
ਹਾਂਜੀ।
ਸਨ ਆਫ ਦਰਸ਼ਨ ਸਿੰਘ ਸੇਖੋਂ ਬਾਈ ਕੇ ਘਰੇ ਮੈਂ ਇਸ ਟਾਈਮ ਮੌਜੂਦ ਹਾਂ, ਕਿਉਂਕਿ ਬਾਈ ਹੁਣਾਂ ਦੇ ਕੋਲੇ ਯਾਰ ਕਹਿਣ ਤੋਂ ਭਾਵ ਮੱਝ ਨਹੀਂ, ਇੱਕ ਛੋਟੇ ਹਾਥੀ ਜਿੱਡੀ ਕਹਿ ਸਕਦੇ ਆ, ਜਾਂ ਆਪਾਂ ਬੁਲਡੋਜ਼ਰ ਜਿੱਡੀ ਕਹਿ ਸਕਦੇ ਤੇ ਜਾਂ ਆਪਾਂ ਰੇਲ ਗੱਡੀ ਦੇ ਇੰਜਣ ਜਿੱਡੀ ਕਹਿ ਸਕਦੇ ਆ। ਵੀ ਐਡੀ ਕੁ ਵੱਡੀ ਮੈਂਹ ਵਿਖਾਉਣੀ ਆ ਤੁਹਾਨੂੰ। ਗ੍ਰੇਡਡ ਮਹੀਆਂ 'ਚ ਪੈਂਦੀ ਆ ਕਰਮਾਂ ਵਾਲੀ, ਪਰ ਬੱਚੇ ਨੀਲੀ ਰਾਵੀ ਦੇ ਪੂਰੇ ਟੌਪ ਲਾਉਂਦੀ ਆ, ਉਹ ਵੀ ਤੁਹਾਨੂੰ ਵਿਖਾ ਦੂੰਗਾ। ਇੱਕ ਕੱਟੀ ਵੀ ਆਈ ਹੋਈ ਹੈ ਬਾਈ ਹੁਣਾਂ ਦੇ ਕੋਲੇ ਪਿਛਲੇ ਸੂਏ ਦੀ, ਤੇ ਚੰਗਾ ਦੁੱਧ ਦੇ ਦਿੰਦੀ ਆ। ਜਿਹੜੇ ਭਰਾ ਚੰਗੀ ਮੈਂਹ ਰੱਖਣ ਦੇ ਸ਼ੌਕੀਨ ਆ, ਉਹਨਾਂ ਨੂੰ ਇੱਕ ਵਾਰੀ ਦੱਸ ਦਵਾਂ ਵੀ ਨੀਲੀ ਰਾਵੀ ਨਾਲ ਜਿਹੜੇ ਜੁੜੇ ਹੋਏ ਆ, ਇਹ ਕੌਰ ਸਾਹਿਬ ਵਾਲੇ ਰਵੇ ਦੇ ਵਿੱਚੋਂ ਮੈਂਹ ਆ। ਜਿਹੜੇ ਭਰਾ ਉਹ ਰਵੇ ਨੂੰ ਜਾਣਦੇ ਆ ਨਾ, ਉਹ ਭਲੀ ਭਾਂਤੀ ਮੈਂਹ ਬੁੱਝ ਜਾਣਗੇ ਵੀ ਵਾਕਈ ਮੈਂਹ ਹੈਗੀ ਆ। ਸਾਰੀ ਗੱਲਬਾਤ ਬਾਕੀ ਬਾਈ ਨਾਲ ਕਰ ਲੈਂਦੇ ਆਪਾਂ, ਆਜੋ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਮਹਾਰਾਜ?
ਵਧੀਆ ਜੀ।
ਸਿਹਤਾਂ ਤੇ ਪਰਿਵਾਰ?
ਹਾਂਜੀ, ਵਧੀਆ, ਚੜ੍ਹਦੀ ਕਲਾ।
ਅੱਛਾ, ਇੱਕ ਵਾਰੀ ਆਪਣਾ ਬਾਈ ਪਿੰਡ ਤਾਂ ਮੈਂ ਦੱਸਤਾ, ਨਾਂ ਤੇ ਐਡਰੈਸ ਦੱਸ ਦਈਏ ਆਪਣਾ।
ਬਾਈ ਹਰਵੀਰ ਆ ਨਾਮ ਮੇਰਾ।
ਜੀ।
ਸਨ ਆਫ ਦਰਸ਼ਨ ਸਿੰਘ।
ਜੀ।
ਸੇਖੋਂ। ਅਸੀਂ ਕੱਸੀ ਦੇ ਘਰ ਆ ਜੀ ਆਪਣਾ, ਢੁੱਡੀ ਤੋਂ ਮੰਡ ਵਾਲੇ ਨੂੰ ਜਦ ਸੜਕ ਜਾਂਦੀ ਨਾ।
ਜੀ ਜੀ।
ਤੇ ਕੱਸੀ ਦੇ ਪੁਲ ਤੋਂ ਇਧਰੋਂ ਜਿੱਧਰੋਂ ਪਾਣੀ ਹਾਂ, ਚੜ੍ਹਦੇ ਵਾਲੇ ਪਾਸੇ ਨੂੰ।
ਜਿੱਧਰੋਂ ਪਾਣੀ ਆਉਂਦਾ, ਚੜ੍ਹਦੇ ਵਾਲੇ ਪਾਸੇ। ਹਾਂ, ਠੀਕ ਹੈ ਜੀ।
ਹਾਂਜੀ।
ਤੇ 800 ਮੀਟਰ ਦੀ ਦੂਰੀ ਤਾਂ ਪੈ ਜਾਂਦੀ?
ਹਾਂਜੀ, 800 ਮੀਟਰ ਹੀ ਹੈ ਜੀ। ਹਾਂਜੀ।
ਅੱਛਾ ਬਾਈ, ਇੱਕ ਮੈਂਹ ਵੇਚਣੀ ਆ ਯਾਰ ਅੱਜ, ਹਨਾ?
ਹਾਂਜੀ, ਹਾਂਜੀ।
ਤੇ ਇਹ ਕਿੰਨਵਾਂ ਸੂਆ ਸੂੰਦੀ ਹੈ ਜੀ?
ਇਹ ਤੀਜਾ ਸੂਆ ਵੀਰੇ ਇਹਦਾ।
ਤੀਜਾ ਸੂਆ ਸੂੰਦੀ ਆ। ਤੇ ਇਹ ਰਵਾ ਬਾਪੂ ਕੌਰ ਸਾਹਿਬ ਵਾਲੇ ਦੱਸਦੇ ਸੀ ਨਾ?
ਹਾਂਜੀ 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 ਹਾਂਜੀ, ਕੌਰ ਸਾਹਿਬ ਵਾਲਾ।
ਹਾਂ, ਕੌਰ ਸਾਹਿਬ ਵਾਲੇ ਰਵੇ ਆ ਸਾਰੀਆਂ।
ਹਾਂਜੀ ਹਾਂਜੀ ਹਾਂਜੀ।
ਆ ਝੋਟੀ ਇਸੇ ਦੀ ਹੀ ਆ ਬਈ ਆਪਾਂ?
ਇਸੇ ਦੀ ਭੈਣ ਆ ਜੀ ਇਹਦੀ, ਜਿਹੜੀ ਇਹ ਤੋਂ ਪਰਲੇ ਪਾਸੇ ਉਹ ਝੋਟੀ ਇਹਦੀ ਆ ਜੀ।
ਅੱਛਾ, ਆ ਇਹਦੀ ਭੈਣ ਆ ਗਈ ਹੈ।
ਨਹੀਂ, ਹਾਂਜੀ ਹਾਂਜੀ।
ਇਹ ਪਹਿਲੇ ਸੂਏ ਕਿੰਨਾ ਦੁੱਧ ਦੇਗੀ ਬਾਈ?
ਇਹ ਵੀ ਬਈ ਇਹ 17-18 ਕਿਲੋ ਦੇਗੀ ਜੀ ਇਹ।
ਕਿਆ ਬਾਤ ਆ ਬਾਈ।
ਹਾਂਜੀ।
ਤੇ ਉਹ ਪਰਲੀ ਕੱਟੀ ਇਸੇ ਦੀ ਆ?
ਇੱਕ ਤਾਂ ਕੱਟੀ ਨਹੀਂ, ਇੱਕ ਇਹਦੀ ਨਹੀਂ ਜੀ, ਇੱਕ ਉਹ ਪਰਲੀ ਜਿਹੜੀ ਨੀਲੀ ਰਾਵੀ ਦੀ ਉਹ ਕੱਟੀ ਇਹਦੀ ਆ ਜੀ।
ਉਹ ਕੱਟੀ ਜਿਹੜੀ ਆਪਾਂ ਮੈਂ ਨੀਲੀ ਰਾਵੀ ਦੀ ਆ ਜਿਹੜੀ, ਉਹ ਜਿਹੜੀ ਮੈਂ ਵੇਚਣੀ ਉਹਦੀ ਆ।
ਉਹਦੀ ਆ ਕੱਟੀ ਪਿਛਲੇ ਸੂਏ ਉਹ ਬਈ, ਆਹ ਪਿਛਲੇ ਸੂਏ ਦੀ ਆ ਜੀ, ਉਹ ਸਾਲ ਦੀ ਹੋਣ ਵਾਲੀ ਆ ਜੀ, ਸਾਲ ਦੀ ਹੋ ਜਾਊਗੀ ਜਿੱਦੇ ਬਸ।
ਕਿੰਨੇ ਚਿਰ ਦੀ ਕੱਟੀ ਆ ਬਾਈ ਉਹ? ਸਾਲ ਦੀ ਹੋਣ ਵਾਲੀ ਹੈ ਨਾ। ਮੇਰਾ ਪਰਮਾਤਮਾ ਵੱਲੋਂ ਜੇ ਮਾਂ ਚੰਗੀ ਆ ਤੇ ਹਾਂ।
ਹਾਂ, ਸਾਲ ਪਿੱਛੋਂ ਹਾਂਜੀ ਸੂੰਦੀ ਆ ਜੀ ਇਹ।
ਲੈ ਆਹ ਕੱਟੀ ਆ ਬਈ ਮਿੱਤਰੋ, ਹਜੇ ਸਾਲ ਦੀ ਇਹਨੇ ਹੋਣਾ, ਮੈਂ ਇਹਨੇ ਸੂਣਾ, ਸਾਲ ਪੂਰਾ ਹਜੇ ਇਹਨੂੰ ਹੋਣਾ ਕੱਟੀ ਨੂੰ।
ਹਾਂਜੀ,
ਆਹ ਵੇਖੋ ਬਾਈ, ਇਹ ਹੁੰਦੀ ਆ ਜੇ ਮਾਂ ਚੰਗੀ ਆ ਨਾ ਬਾਈ ਤੇ ਬੱਚਾ ਚੰਗਾ ਪੈਦਾ ਹੋਊਗਾ ਹੀ ਹੋਊਗਾ। ਮੰਨ ਲਓ ਕਹਿੰਦੇ ਹੁੰਦੇ ਆ ਨਾ, ਮੰਨ ਲਓ ਜੇ ਬੱਚੇ ਜਿਹੜੀ ਮਾਂ ਤੇ ਬੱਚਾ ਜਾਂਦਾ 30 70% ਤੇ ਸਾਹਣ ਤੇ ਬੱਚਾ ਜਾਂਦਾ ਹੁੰਦਾ 30%। ਇਹ ਗੱਲ ਪੱਕੀ ਆ ਬਾਈ, 30% ਇਹ ਸਾਹਣ ਤੇ ਗਈ ਹੋਈ ਆ ਤੇ 70% ਕੱਦ ਬਾਡੀ ਮੈਂ ਦੀ ਜਿਹੜੇ ਅੰਗ ਆ ਉਹ ਸਾਰੇ ਪਰਮਾਤਮਾ ਵੱਲੋਂ ਕਰਮਾਂ ਵਾਲੀ ਨੂੰ ਜਿਹੜੇ ਲੱਗੇ ਹੋਏ ਆ ਉਹ ਮੈਂ ਵਾਲੇ ਲੱਗੇ ਆ। ਹੁਣ ਆਜੋ ਤੁਸੀਂ ਬਾਈ ਮੈਂ ਤੇ, ਹੁਣ ਇਹਦੇ ਬਾਈ ਸੂਆ ਸੂਣਾ ਤੀਜਾ ਹਨਾ ਜੀ?
ਤੀਜਾ, ਹਾਂਜੀ ਹਾਂਜੀ।
ਤੇ ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਬਸ ਇਹਦੇ ਦਿਨ ਦੋ ਤਿੰਨ ਹੀ ਰਹਿ ਗਏ ਬਈ ਯਾਰ ਪੂਰੇ ਹੋਣ ਚ।
2-3 ਹੀ ਰਹਿ ਗਏ।
ਹਾਂਜੀ।
ਐਤਕੀ ਫਿਰ ਇਹ ਸਾਹਣ ਤੋਂ ਕ੍ਰੋਸ ਜਾਂ ਟੀਕਾ ਭਰਾਇਆ ਵਾ?
ਟੀਕਾ ਭਰਾਇਆ ਸੀ ਵੀਰੇ ਯਾਰ, ਬਹੁਤ ਵਧੀਆ ਟੀਕਾ ਭਰਾਇਆ ਸੀਗਾ ਜੀ ਅਸੀਂ।
ਚੰਗਾ ਟੀਕਾ ਭਰਾਇਆ ਵਾ? ਉਹਦਾ ਕੋਈ ਰਿਕਾਰਡ ਹੈਗਾ ਆਪਣੇ ਕੋਲ ਟੀਕੇ ਦਾ ਕਿ ਨਹੀਂ?
ਹਾਂਜੀ, ਸ਼ਾਇਦ ਹੋਵੇ ਵੀ ਜੇ, ਪਰ ਕੋਈ ਯਾਦ ਨਹੀਂ ਪੱਕਾ ਹੈ।
ਬਾਕੀ ਸਰਕਾਰੂ ਟੀਕਾ
ਸਰਕਾਰੀ ਸੀਮ ਨਹੀਂ ਭਰਾਇਆ।
ਹਾਂਜੀ।
ਠੀਕ ਆ ਬਾਈ, ਠੀਕ।
ਐਵੇਂ ਹੁਣ ਅਸੀਂ ਆਖਦੀ ਆ ਉਹ ਤੋਂ ਲਿਆ।
ਨਹੀਂ ਨਹੀਂ, ਸਿਆਣੀ ਗੱਲ ਆ ਬਾਪੂ। ਅੱਛਾ ਬਾਈ, ਇੱਕ ਗੱਲ ਹੋਰ ਆ, ਕਿੰਨਾ ਚਿਰ ਇਹ ਦੁੱਧ ਪਿਆ ਜਾਂਦੀ ਬਣਨ ਤੋਂ ਬਾਅਦ ਮਿਲ ਜਾਂਦੀ 7-8 ਮਹੀਨੇ?
ਇਹ ਬਾਈ ਇਹਨੂੰ ਅਸੀਂ ਆਪ ਛੱਡਦੇ ਆ ਜੀ।
ਅੱਛਾ, ਆਪ ਦੁੱਧ ਡਰਾਇਆ।
ਹਾਂ, ਤਾਂ ਮਤਲਬ ਵੀ ਪਹਿਲਾਂ 2 ਕੁ ਮਹੀਨੇ ਪਹਿਲਾਂ ਇਹਨੂੰ ਛੱਡਿਆ ਅਸੀਂ ਆਪ, ਉਹ ਵੀ ਹਾਂਜੀ
ਲੈ ਬਾਈ, ਇੱਕ ਗੱਲ ਦੱਸਦਾ, ਕੋਈ ਨੁਕਸ ਵੱਲੋਂ ਨਹੀਂ ਵੇਚਦੇ ਬਾਈ ਹੋਣੀ ਵੀ ਕੋਈ ਫਾਲਟ ਆ।
ਹਾਂਜੀ
ਗੱਲ ਪਤਾ ਕੀ ਆ ਬਾਈ, ਬਾਈ ਹੁਣ ਨਾ ਦੁੱਧ ਚੋਣ ਵਾਲਾ ਬੰਦਾ ਚੋਣ ਵਾਲਾ ਨਹੀਂ ਹੈਗਾ, ਇਹ ਕਰਕੇ ਵੇਚਦੇ ਬਾਈ ਹੁਣ ਇਹਦੇ ਵੀ ਇੱਕ ਅੱਧੀ ਗਾਂ ਤਾਂ ਅਸੀਂ ਚੋ ਲੈਂਦੇ ਆ ਸਭੇ ਬਾਈ, ਜਾਂ ਮੱਝ ਇੱਕ ਹੈਗੀ ਸਾਡੇ ਕੋਲ ਝੋਟੀ, ਉਹ ਵੀ ਇਹਨਾਂ ਨੇ ਆ ਤਿਆਰ ਕਰਕੇ ਝੋਟੀ ਵੀ ਦੇ ਹੀ ਦੇਣੀ ਆਪਾਂ ਹਨਾ।
ਹਾਂਜੀ, ਸਹੀ ਗੱਲ ਹੈ ਜੀ। ਹਾਂਜੀ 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 ਬਾਈ, ਉਹ ਵੀ ਵੇਚ ਦਾਂਗੇ ਜੀ।
ਹਾਂ, ਉਹ ਵੀ ਵੇਚ ਦੇਣੀ ਉਹਦੇ ਕੁਝ।
ਉਹ ਗਾਂ ਕੱਟੀਆਂ ਹੋਰ ਬਣ ਜਾਣਗੀਆਂ ਜੀ ਉਦੋਂ ਨੂੰ।
ਹਾਂ, ਬਸ ਵਿੱਚ ਗਾਂ ਰੱਖਣੀ ਕੱਲੀ ਦੁੱਧ ਪੀਣ ਨੂੰ ਸੌਖੀ ਚੋ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ
ਅੱਛਾ ਬਾਈ, ਇਹਦਾ ਹੁਣ ਆਪਾਂ ਰੇਟ ਕੋਈ ਤੈਅ ਕੀਤਾ ਫਿਰ?
ਹਾਂਜੀ।
ਹਾਂਜੀ, 1,75,000 ਵਿੱਚ ਥੋੜਾ ਬਹੁਤਾ ਹੁਣ ਮਾਣ ਤਾਂ ਨਹੀਂ ਹੋਣਾ।
1,75 ਦੀ ਦਵਾਂਗੇ ਬਾਈ ਯਾਰ ਆਪਾਂ। ਹਾਂਜੀ, 1,75 ਦੀ।
ਹਾਂ ਵੀ ਇੱਕ ਗੱਲ ਦੱਸ ਦਵਾਂ ਬਾਈ, 1.40 45 ਵਾਲੇ ਫੋਨ ਨਾ ਲਾਇਆ ਜੇ ਵੀ ਤੁਸੀਂ ਸੋਚੋ ਕਿ 1.40 45 ਦੀ ਮਿਲ ਜੂਗੀ।
ਹਾਂਜੀ, ਉਹ ਆਏ ਤਾਂ। ਹਾਂਜੀ।
ਉਦੋਂ ਬਾਹਰ ਤਾਂ ਇਹਦੇ ਪੇਮੈਂਟ ਆ ਜਿਹੜੀ ਇੱਥੇ ਲੋਕਲ ਵਪਾਰੀ ਲਾਈ ਜਾਂਦੇ ਆ। ਕਹਿਣ ਤੋਂ ਭਾਵ ਪਹਿਲਾਂ ਹੀ ਦੱਸ ਦਵਾਂ ਵੀ ਡੇਢ ਤੋਂ ਬਾਹਰ ਬਾਹਰ ਤਾਂ ਖੇਡੀ ਜਾਂਦੇ ਇੱਥੇ ਗਾਹਕ, ਕੋਈ ਵੀ ਆ ਕੇ ਪਹਿਲਾ ਗਾਹਕ ਸ਼ੁਰੂ ਹੀ ਇੱਥੋਂ ਹੁੰਦਾ, ਉਹ ਉਸ ਹਿਸਾਬ ਤੇ ਬਾਈ ਫੋਨ ਲਾਇਆ ਜੇ ਬਾਈ। ਹੁਣ ਲੇਵਾ ਵੇਖੋ ਬਾਈ ਖੇਰਾਂ ਦੀ, ਆਹ ਚੀਜ਼ ਆ ਬਾਈ, ਕੌਰ ਸਾਹਿਬ ਵਾਲਾ ਰਵਾ ਕਿਹੜੇ ਪੌਦੇ ਤੇ ਦੁੱਧ ਕਿੰਨਾ ਦੇ ਦਿੰਦੀ ਆ ਬਾਈ ਇਹ?
ਦੁੱਧ ਦੇ ਵੀਰੇ ਆਪਣੇ ਇੱਥੇ 17-18 ਲੀਟਰ ਦਿੰਦੀ ਹੈ ਜੀ ਆਪਣੇ ਕੋਲੇ।
17-18 ਲੀਟਰ ਆਪਾਂ ਚੋਂਦੇ ਰਹਿੰਦੇ ਆ ਕਿ।
ਹਾਂਜੀ, ਚੋਂਦੇ ਰਹੇ ਆ, ਬਿਲਕੁਲ ਚੋਂਦੇ ਰਹੇ, ਸੱਚੀ ਹੈ।
ਠੀਕ ਆ ਬਾਈ।
ਹਾਂਜੀ ਹਾਂਜੀ।
ਹਾਂ, ਤੇ ਕੱਢਿਓ ਬਾਈ ਬਾਹਰ ਤੋਰੀ ਇਹਨੂੰ।
ਬਈ ਲੈ ਵੀ ਮਿੱਤਰੋ, ਤੋਰਦੀ ਭਾਰਤ ਬਾਈ, ਖੋਲ ਲਈ ਮਾੜਾ ਮੈਨੂੰ।
ਤੋਰੀਂ ਭਾਰਤ ਨੂੰ ਤੋਰ।
ਲੈ ਵੀ ਹੁਣ ਤੁਹਾਨੂੰ ਮੈਂ ਨਾ ਦੇ ਦੂਗੀ ਬਾਈ ਮੈਂ ਵੀ।
ਦੁੱਧ ਦੇਊਗੀ 20 ਕਿਲੋ।
ਦਊਗੀ ਵੀ, ਪੱਕਾ ਦਊਗੀ ਬਾਈ।
ਸਾਨੂੰ ਇੰਨਾ ਪਤਾ ਤੀਜੇ ਸੂਏ ਆ ਕੇ ਇਹਦੀ ਮਾਂ ਵੀ ਐਵੇਂ।
ਠੀਕ ਹੈ ਵੀ ਤੀਜੇ ਸੂਏ ਦੀ ਮਾਂ ਨੇ 20 ਕਿਲੋ ਦਿੱਤਾ ਸੀ, ਦੇ
ਹਾਂਜੀ,
ਹਾਂ, 20
ਦੂਗੀ ਬਾਈ, ਮੈਂ
ਦਿੰਦੀ ਰਹੀ।
ਕਿਲੋ ਤੋਂ ਉੱਤੋਂ ਟਪਾਇਆ ਸੀ ਉਹਨੇ।
ਦੱਸਦੀ ਆ। ਲੈ ਵੀ ਜਿਨ੍ਹਾਂ ਨੇ ਮੁਕਾਬਲਾ ਲੜਨਾ ਨਾ ਗ੍ਰੇਡਡ ਮੱਝਾਂ ਦੇ ਵਿੱਚ ਧਨੌਲੇ ਮੇਲੇ ਤੇ ਜਾ ਕੇ ਜਾਂ ਕੋਟਲਾ ਕਲਾਂ ਵਾਲੇ ਮੇਲੇ ਤੇ ਜਾ ਕੇ, ਤਾਂ ਫਿਰ ਬਾਈ ਉਹ ਮੈਂਹ ਵੱਲ ਇੱਕ ਵਾਰੀ ਝਾਤੀ ਜ਼ਰੂਰ ਮਾਰ ਲਿਓ। ਵੈਸੇ ਤੁਸੀਂ ਮੇਰੇ ਨਾਲੋਂ ਸਿਆਣੇ ਆ, ਪਾਰਖੂ ਬੰਦਾ ਮੈਂਹ ਛੱਡ ਕੇ ਨਹੀਂ ਜਾਂਦਾ ਜਿਹੜਾ ਭਰਾ ਬਰੀਡ ਤੇ ਕੰਮ ਕਰੂਗਾ, ਕਿਉਂਕਿ ਬਾਈ ਇਹੋ ਜਿਹੀਆਂ ਚੀਜ਼ਾਂ ਕਦੇ ਕਦੇ ਟਾਵੀਆਂ ਟੱਲੀਆਂ ਜਿਹੀਆਂ ਨਿਕਲਦੀਆਂ ਹੁੰਦੀਆਂ। ਕਹਿਣ ਤੋਂ ਭਾਵ ਇਹ ਆ ਵੀ ਕਦੇ ਕਦੇ ਮੱਥੇ ਲੱਗਦੀਆਂ। ਆਹ ਵੇਖੋ ਬਾਈ ਕੱਦ ਕੁੱਦ, ਮੈਂਹ ਕੰਧ ਤੋਂ ਪਾਰ ਜਾਂਦੀ ਆ ਕਰਮਾਂ ਵਾਲੀ ਕੰਧ। ਲੈ ਬਾਈ ਕਰੋ ਹਾਂ ਕਰਾਂ ਦੀ ਚੈੱਕ। ਕਿਉਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਕੱਦ ਬਾਡੀ ਇਹਦੀ ਕਰਮਾਂ ਵਾਲੀ ਦੀ ਮੋਬਾਈਲ 'ਚ ਪੂਰੀ ਨਹੀਂ ਆਉਣੀ। ਇਹ ਤੁਹਾਨੂੰ ਵਾਅਦਾ ਕਰਦਾ ਵੀ ਤੁਸੀਂ ਇਹੋ ਜਿਹੀ ਐਡੀ ਵੱਡੀ ਮੈਂਹ ਕਦੇ ਕਦੇ ਮੱਥੇ ਲੱਗਦੀ ਹੁੰਦੀ ਹੈ, ਲੇਵਾ ਲੂਵਾ ਖੁੱਲੀ ਡੁੱਲੀ ਬਈ। ਫਿਰ ਬਾਕੀ ਕੌਰ ਸਾਹਿਬ ਵਾਲਾ ਰਵਾ ਗ੍ਰੇਡਡ ਮੱਝਾਂ ਦੇ ਵਿੱਚ ਪੈਂਦੀ ਆ, ਨੀਲੀ ਰਾਵੀ ਦੇ ਵਿੱਚ ਬੱਚੇ ਟੌਪ ਲਾਉਂਦੀ, ਦੋਵਾਂ ਅੱਖਾਂ ਦੇ ਵਿੱਚ ਜਵਾਬ, ਮਗਰਲੇ ਪੈਰਾਂ ਤੇ ਜਵਾਬ। ਕਹਿਣ ਤੋਂ ਭਾਵ ਇਹ ਆ ਯਾਰ ਕੋਕਾ ਪੀਸ ਚੀਜ਼ ਆ। ਜਦੋਂ ਵੀ ਮੰਨ ਲਓ ਇਹ ਗੱਲ ਨਹੀਂ ਹੈਗੀ ਵੀ ਤੁਸੀਂ ਤੁਹਾਡੇ ਪੈਸੇ ਲਾਤੇ ਤੇ ਗਵਾਂਢੀ ਵੇਖਣਗੇ ਉੱਤੋਂ ਦੀ ਆ ਕੇ ਤੇ ਕਹਿਣਗੇ ਕੀ ਲੈ ਆਏ ਲਾ ਕੇ। ਗਵਾਂਢੀ ਇਹ ਗੱਲ ਜ਼ਰੂਰ ਕਹਿਣਗੇ ਵੀ ਵਾਕਈ ਤੋਹਫਾ ਲੱਭ ਕੇ ਲਿਆਂਦਾ ਬਾਈ। ਤੇ ਬਾਕੀ ਬਾਈ ਰਵਾ ਸਾਰਾ ਤੁਹਾਨੂੰ ਵਿਖਾਤਾ, ਪਿਛੋਕੜ ਇਹਨਾਂ ਦਾ। ਆ ਝੋਟੀ ਨਾਲ ਇਹਦੀ ਭੈਣ ਖੜੀ ਹੋਈ ਆ, ਨਾਲ ਇਹਦੀ ਧੀ ਖੜੀ ਹੋਈ, ਉਹ ਅਗਲੀ ਕੱਟੀ ਬਾਈ ਉਹਨਾਂ ਨੇ ਖਰੀਦੀ ਆ। ਇਹ ਰਵਾ ਬਾਈ ਉਹਨਾਂ ਨੇ ਇੱਕ ਮਾਂ ਵੀ ਵੇਚਤੀ ਸੀ ਇਹਦੀ ਪਿੱਛੇ, ਹੈ ਨਾ ਬਾਈ?
ਹਾਂਜੀ ਹਾਂਜੀ, ਉਹ ਵੀ ਮਤਲਬ ਉਹ ਸਾਡੇ ਘਰੇ ਬੁੱਢੀ ਹੋ ਗਈ ਸੀ ਬਾਈ ਉਹ।
ਅੱਛਾ, ਉਹ ਇਹਦੀ ਮਾਂ।
ਹਾਂ, ਇਹਦੀ ਮਾਂ, ਹਾਂਜੀ ਹਾਂਜੀ
ਕਿਆ ਬਾਤ ਆ ਬਾਈ, ਕਿਆ ਬਾਤ ਆ ਬਾਈ। ਅੱਛਾ ਨੰਬਰ ਬਾਈ ਹੁਣ ਆਪਾਂ ਇਹਦਾ ਕਿਹੜੇ ਤੇ ਗੱਲ ਕਰੀਏ ਫਿਰ?
ਹਾਂਜੀ, 98762 39293।
98762 39293।
ਹਾਂਜੀ, 98762 39293।
ਇੱਕ ਵਾਰੀ ਹੋਰ ਬੋਲ ਦੀ ਬਾਈ ਜੀ। ਠੀਕ ਆ ਬਾਈ। ਲੈ ਵੀ ਮਿੱਤਰੋ, ਹੁਣ ਮੈਂ ਨਾ ਤੁਹਾਨੂੰ ਐਂਡ ਤੇ ਕੱਦ ਦੇ ਰਵੇ ਗਿਣਦੇ ਆ, ਰਤੇ ਗਿਣਦੇ ਆ ਕੰਧ ਦੇ ਵੀ ਕਿੰਨੇ ਰਤਿਆਂ ਦਾ ਕਹਿੰਦਾ ਕੱਦ ਆ, ਤੁਸੀਂ ਆਈਡੀਆ ਲਾ ਲਿਓ।
ਬਾਈ ਯਾਰ ਕੰਧ ਖਤਮ ਹੁੰਦੀ ਹੈ ਤੇ।
ਹਾਂ ਕੰਧ ਖਤਮ ਹੋਣੀ ਆ, ਮੈਂ ਤਾਂ ਹੀ ਗਿਣਨ ਲੱਗਾ। 1 2 3 4 5 6 7 8 9 ਤੇ 10 ਤੇ 11 ਤੇ 12 13 14 15 16 17 18 19 ਤੇ 20 ਰਤੇ ਕੰਧ ਦੇ ਗਿਣ ਲਿਆ ਜੇ ਚੁੱਪ ਕਰਕੇ। ਹੈ 21 ਆ, ਮੈਂ ਇੱਕ ਰਤਾ ਘੱਟ ਹੀ ਦੱਸਤਾ ਤੁਹਾਨੂੰ ਮਿੱਤਰੋ। ਤੇ ਐਡੀ ਵੱਡੀ ਇਹ ਕਰਮਾਂ ਵਾਲੀ, ਪਰਮਾਤਮਾ ਨੇ ਇਹਨੂੰ ਐਡਾ ਕੱਦ ਬਾਡੀ ਬਖਸ਼ੀ ਆ। ਹੁਣ ਬਈ ਆਪਦੇ ਘਰੇ ਮਈਆਂ ਖੜੀਆਂ ਉਹਨਾਂ ਕੰਧ ਦੇ ਖਿਲਾਰ ਲਿਆ ਜੇ ਤੇ ਆਈਡੀਆ ਲਾ ਲਿਆ ਜੇ ਵੀ ਸਾਡੀ ਮੈਂਹ ਤੋਂ ਕਿੰਨੀ ਮੈਂਹ ਉੱਚੀ ਆ। ਤੇ ਬਾਈ ਆ ਜਾਓ, 1,75,000 ਦੇ ਵਿੱਚੋਂ ਮਾਣ ਤਾਣ ਨਹੀਂ ਹੋਣਾ, ਕਿਉਂਕਿ ਰੇਟ ਪਹਿਲਾਂ ਇਹਦਾ 2 ਸੀਗਾ ਬਾਈ, ਇਸ ਕਰਕੇ ਬਾਈ ਹੋਣਾਂ ਨਾਲ ਆਪਾਂ ਵੇਚਣ ਵਾਲੀ ਗੱਲਬਾਤ ਕਰਕੇ ਰੇਟ ਉਸ ਹਿਸਾਬ ਤੇ ਕਰਾਇਆ। ਹੁਣ ਬਾਕੀ ਬਾਹਲੇ ਜਿਹੜੇ ਚੁਸਤੀ ਫੁਰਤੀ ਤੇ ਸਿਆਣੇ ਉਹ ਦੂਰ ਰਿਹਾ ਜੇ ਵੀਡੀਓ ਤੋਂ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਇੱਕ ਬੇਨਤੀ ਹੋਰ ਆ, ਸੌਦਾ ਕਰਨ ਤੋਂ ਪਹਿਲਾਂ ਬਾਈ ਆਪਦੇ ਤਾਏ ਨੂੰ, ਚਾਚੇ ਨੂੰ, ਮਾਮੇ ਨੂੰ, ਦਾਦੇ ਨੂੰ ਵਿਖਾ ਲਿਆ ਜੇ। ਜੇ ਤਾਂ ਉਹਨਾਂ ਨੇ ਪਾਸ ਕਰਤੀ ਤੇ ਸੌਦਾ ਕਰ ਲਿਆ ਜੇ, ਇਹ ਨਹੀਂ ਹੋਵੇ ਸਾਈ ਪਾ ਕੇ ਬਾਅਦ ਚ ਕਹੋ ਸਾਡਾ ਦਾਦਾ ਨਹੀਂ ਮੰਨਿਆ ਬਾਈ, ਅਸੀਂ ਨਹੀਂ ਲੈ ਕੇ ਜਾਣੀ, ਤੇ ਇਹ ਸਾਡੇ ਭਾਪੇ ਨੂੰ ਨਹੀਂ ਪਸੰਦ ਆਈ ਬਾਈ, ਪਸੰਦ ਕਰਨੀ ਪੈਣੀ ਹੈ। ਧੰਨਵਾਦ। ਤੇ ਆਪਦੀ ਤਸੱਲੀ ਹਰ ਇੱਕ ਪੱਖ ਤੋਂ ਤੁਸੀਂ ਕਰ ਲਿਆ ਜੀ, ਜਿਉਂਦੇ ਰਹੋ।